ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ। ਨੀ ਪਿੰਡ ਦੇ ਵਿੱਚੋਂ ਲੰਘਦੀ ਸੀ ਇੱਕ, ਨੀ ਪਿੰਡ ਦੇ ਵਿੱਚੋਂ ਲੰਘਦੀ ਸੀ ਇੱਕ ਰੋਡਵੇਜ ਦੀ ਲਾਰੀ। ਨੀ ਉਰਲੇ ਪਿੰਡੋਂ ਉਹ ਸੀ ਚੜ੍ਹਦਾ, ਨੀ ਉਰਲੇ ਪਿੰਡੋਂ ਉਹ ਸੀ ਚੜ੍ਹਦਾ, ਪਰਲੇ ਪਿੰਡੋਂ ਕੁਆਰੀ। ਨੀ ਮੁੰਡੇ ਨੇ ਫਿਰ ਪੜ੍ਹਨਾ ਕੀ ਸੀ, ਨੀ ਮੁੰਡੇ ਨੇ ਫਿਰ ਪੜ੍ਹਨਾ ਕੀ ਸੀ, ਲੱਗ ਗਈ ਇਸ਼ਕ ਬਿਮਾਰੀ, ਫੇਲ ਕਰਾਤਾ ਨੀ ਬਾਪੂ ਦਾ ਪਟਵਾਰੀ, ਫੇਲ ਕਰਾਤਾ ਨੀ ਬਾਪੂ ਦਾ ਪਟਵਾਰੀ, ਫੇਲ ਕਰਾਤਾ ਨੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾੜੀ। ਨੀ ਪਿੰਡ ਦੇ ਵਿੱਚੋਂ ਲੰਘਦੀ ਸੀ ਇੱਕ, ਨੀ ਪਿੰਡ ਦੇ ਵਿੱਚੋਂ ਲੰਘਦੀ ਸੀ ਇੱਕ ਰੋਡਵੇਜ ਦੀ ਲਾਰੀ। ਨੀ ਉਰਲੇ ਪਿੰਡੋਂ ਉਹ ਸੀ ਚੜ੍ਹਦਾ, ਨੀ ਉਰਲੇ ਪਿੰਡੋਂ ਉਹ ਸੀ ਚੜ੍ਹਦਾ, ਪਰਲੇ ਪਿੰਡੋਂ ਕੁਆਰੀ। ਨੀ ਮੁੰਡੇ ਨੇ ਫਿਰ ਪੜ੍ਹਨਾ ਕੀ ਸੀ, ਨੀ ਮੁੰਡੇ ਨੇ ਫਿਰ ਪੜ੍ਹਨਾ ਕੀ ਸੀ, ਲੱਗ ਗਈ ਇਸ਼ਕ ਬਿਮਾਰੀ, ਫੇਲ ਕਰਾਤਾ ਨੀ ਬਾਪੂ ਦਾ ਪਟਵਾਰੀ, ਫੇਲ ਕਰਾਤਾ ਨੀ ਬਾਪੂ ਦਾ ਪਟਵਾਰੀ, ਫੇਲ ਕਰਾਤਾ ਨੀ ਬਾਪੂ ਦਾ ਪਟਵਾਰੀ, ਫੇਲ ਕਰਾਤਾ।